ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel Star Digital Punjab ਦੇ ਵਿੱਚ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਹੋਰ ਵੱਡੀ ਅਪਡੇਟ ਤੁਹਾਡੇ ਲਈ ਫਿਰ ਤੋਂ ਲੈ ਕੇ ਹਾਜ਼ਰ ਹੋਇਆ। ਹੁਣ ਇਹਨਾਂ ration card ਵਾਲਿਆਂ ਨੂੰ ਨਹੀਂ ਮਿਲੇਗਾ ਰਾਸ਼ਨ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਨਾਲ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਗੱਲ ਕਰ ਰਹੇ ਹਾਂ ਅੱਜ ਆ ਰਹੀ ਅਪਡੇਟ ਬਾਰੇ। ਜਿਨ੍ਹਾਂ ਪਰਿਵਾਰਾਂ ਨੂੰ ਬਿਨਾਂ ration card ਦਿੱਤੇ ਹੋਏ ਪਰਚੀਆਂ ਦੇ ਉੱਤੇ ਰਾਸ਼ਨ ਮਿਲਦਾ, ਹੁਣ ਉਹ ਰਾਸ਼ਨ ਨਹੀਂ ਮਿਲੇਗਾ। ਇਹਦੇ 'ਚ ਕਈ ਕਾਰਨ ਜਿਹੜੇ ਨੇ ਉਹ ਦੇਖੇ ਗਏ ਨੇ। ਕਈਆਂ ਦਾ ਜਿਹੜਾ ਰਿਕਾਰਡ ਹੈ ਉਹ ਕੱਚੇ ਦੇ ਵਿੱਚ ਰੱਖਿਆ ਗਿਆ, ਭਾਵ ਕਿ ਉਸ ਨੂੰ ਜਿਹੜਾ ਉਹ ਪੱਕੇ ਤੌਰ ਤੇ ਦਰਜ ਨਹੀਂ ਕੀਤਾ ਗਿਆ। ਜਿਹੜੇ ਬੈਨੀਫਿਸ਼ਰੀ ਪਰਚੀਆਂ ਦਿਖਾ ਕੇ ਡਿਪੂ ਹੋਲਡਰ ਤੋਂ ਰਾਸ਼ਨ ਲੈਂਦੇ ਨੇ, ਹੁਣ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਹੈ, ਕਿਉਂਕਿ ਗੌਰਮੈਂਟ ਨੇ ਜਿਹੜੀ ਇਹ ਅਪਡੇਟ ਦਿੱਤੀ ਹੈ, ਜਿਨ੍ਹਾਂ ਨੂੰ ਵੀ ਇਹ ਪਰਚੀਆਂ ਦੁਆਰਾ ਰਾਸ਼ਨ ਮਿਲਦਾ ਹੈ, ਜਿਨ੍ਹਾਂ ਦਾ ਰਿਕਾਰਡ ਕੱਚੇ ਦੇ ਵਿੱਚ ਰੱਖਿਆ ਗਿਆ ਹੈ, ਜਦੋਂ ਤੱਕ ਉਹ ਆਨਲਾਈਨ ਰਿਕਾਰਡ ਸ਼ੋ ਨਹੀਂ ਹੋ ਜਾਂਦਾ, ਉਦੋਂ ਤੱਕ ਈ ਪੇਸ ਪੰਜਾਬ ਉੱਤੇ ਉਦੋਂ ਤੱਕ ਉਹਨਾਂ ਦਾ ਜਿਹੜਾ ਰਾਸ਼ਨ ਹੈ ਰੋਕ ਦਿੱਤਾ ਜਾਵੇਗਾ। ਬਹੁਤ ਸਾਰੇ ਘਰ ਅਜਿਹੇ ਨੇ ਜਿਹੜੇ ਇਹਨਾਂ ਪਰਚੀਆਂ ਦੇ ਉੱਤੇ ਰਾਸ਼ਨ ਲੈਂਦੇ ਨੇ ਅਤੇ ਜਿਹੜਾ ਆਨਲਾਈਨ ਰਿਕਾਰਡ ਜਦ ਤੱਕ ਨਹੀਂ ਚੜ੍ਹੇਗਾ, ਤਦ ਤੱਕ ਉਹਨਾਂ ਦੀ ਜਿਹੜੀ ਕੇ ਵਾਈ ਸੀ ਹੈ ਉਹ ਸ਼ੋ ਨਹੀਂ ਹੋਵੇਗੀ। ਹੁਣ ਇਹ ਕਾਰਨ ਸਭ ਤੋਂ ਵੱਡਾ ਜਿਹੜਾ ਉਹ ਨਜ਼ਰ ਆ ਰਿਹਾ ਪਰਚੀਆਂ ਦੇ ਉੱਤੇ ਰਾਸ਼ਨ ਨਾ ਦੇਣ ਦਾ, ਜਿਹੜਾ ਕਿ ਤੁਹਾਡਾ ਆਨਲਾਈਨ ਰਿਕਾਰਡ ਸ਼ੋ ਨਹੀਂ ਹੁੰਦਾ, ਤਦ ਤੱਕ ਤੁਹਾਡਾ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਈ ਕੇ ਵਾਈ ਸੀ ਕਰਵਾ ਚੁੱਕੇ ਹੋ ਜਾਂ ਨਹੀਂ ਕਰਵਾਈ। ਹੁਣ ਇਹ ਅਪਡੇਟ ਗੌਰਮੈਂਟ ਵੱਲੋਂ ਆ ਰਹੀ ਹੈ ਕਿ ਜਿਨ੍ਹਾਂ ਨੂੰ ਰਾਸ਼ਨ ਜਿਹੜਾ ਉਹ ਪਰਚੀਆਂ ਦੇ ਉੱਤੇ ਮਿਲਦਾ ਸੀ, ਹੁਣ ਉਹਨਾਂ ਨੂੰ ਨਹੀਂ ਦਿੱਤਾ ਜਾਵੇਗਾ ਜਦੋਂ ਤੱਕ ਉਹਨਾਂ ਦਾ ਰਿਕਾਰਡ ਪੱਕੇ ਤੌਰ ਤੇ, ਭਾਵ ਕਿ ਆਨਲਾਈਨ ਰਿਕਾਰਡ ਜਿਹੜਾ ਉਹ ਸ਼ੋ ਨਹੀਂ ਹੋਵੇਗਾ। ਹੁਣ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਨੇ, ਕਮੈਂਟ ਦੇ ਵਿੱਚ ਆਪਣਾ ਜਵਾਬ ਲਿਖ ਸਕਦੇ ਹੋ। ਅਸੀਂ ਤੁਹਾਡਾ ਜਵਾਬ ਜਿਹੜਾ ਗੌਰਮੈਂਟ ਤੱਕ ਸਾਂਝਾ ਜ਼ਰੂਰ ਕਰਾਂਗੇ। ਸੋ ਜਿਨ੍ਹਾਂ ਨੂੰ ਪਰਚੀਆਂ ਦੇ ਉੱਤੇ ਰਾਸ਼ਨ ਮਿਲਦਾ, ਉਹ ਵੀ ਸਾਨੂੰ ਦੱਸ ਸਕਦੇ ਨੇ ਕਿੰਨੇ ਪਰਿਵਾਰ ਨੇ, ਕਮੈਂਟ ਕਰਕੇ ਕਿੱਥੋਂ ਦੇ ਰਹਿਣ ਵਾਲੇ ਹੋ, ਤਾਂ ਕਿ ਅਸੀਂ ਡਾਟਾ ਤੁਹਾਡਾ ਗੌਰਮੈਂਟ ਨਾਲ ਸਾਂਝਾ ਕਰ ਸਕੀਏ। ਸੋ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟਾਂ ਲੈਣ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।